ਕਿ ਵੀ ਵੀ ਕਾਲ ਕੀਤੀ ਪੈਟਰੋਲ ਰੂਮ ਤੇ ਦੀਪਨ ਦੀਪ ਸੈਣੀ ਆ ਜਿਹੜਾ ਜਗਾਦਰੀ ਦਾ ਰਹਿਣ ਵਾਲਾ ਆ ਉਹਨੇ ਕਾਉਲ ਕੀਤੀ ਕਿ ਮੇਰਾ ਕੋ 26 ਲੱਖ ਰੁਪਇਆ 27 ਲੱਖ ਰੁਪਇਆ ਜਿਹੜਾ ਮੇਰਾ ਹੈਗਾ ਵੀ ਮੇਰੀ ਖੋ ਹੋਈ ਹੈਗੀ ਆ ਜਿਹੜਾ ਮੌਕੇ ਤੇ ਸਾਡੇ ਚੌਕੀ ਇਨਚਾਰਜ ਬਸੰਤਪੁਰਾ ਐਸ ਐਚਓ 사ਦਰ ਰਾਜਪੁਰਾ ਜਿਹੜਾ ਕਿ ਮੌਕੇ ਤੇ ਗਏ ਹੈਗੇ ਆ ਉਹਦੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫੋਰਮੇਸ਼ਨ ਮਿਲੀ ਉਸਤੇ ਉਹ ਅਸੀਂ ਵਰਕ ਕੀਤਾ ਹੈਗਾ ਉਹ ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਮ ਜਿਹੜੇ ਆਇਡੈਂਟੀਫਾਈ ਹੋਏ ਆ ਉਹਦੇ ਵਿੱਚ ਇੱਕ ਬੂਟਾ ਉਰ ਬੂਟਾ ਠੋਰਾ ਹੈਗਾ ਦੂਜਾ ਹੈਗਾ ਸਤਵੀਰ ਸਿੰਘ ਤੀਜਾ ਹੈਗਾ ਪਰਮਿੰਦਰ ਸਿੰਘ ਚੌਥਾ ਹੈਗਾ ਗੁਰਵਿੰਦਰ ਸਿੰਘ ਇਹ ਚਾਰ ਜਿਹੜੇ ਹੈਗੇ ਆ ਸਗੀ ਇਹ ਨਹੀਂ ਕੀ ਕੀਤਾ ਹੋਇਆ ਪਹਿਲੇ ਇਹ ਜਿਹੜਾ ਬੂਟੇ ਨੇ ਜਾਲੀ ਆਈਡੀ ਬਣਾ ਕੇ ਵੀਜ਼ਾ ਹੱਬ ਦੇ ਨਾਂ ਤੇ ਆਈਡੀ ਬਣਾਈ ਹੋਈ ਸੀਗੀ ਇਹ ਨਹੀਂ ਨਹੀਂ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗਵਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਆਸਟ੍ਰੇਲੀਆ ਭੇਜਦੇ ਹੈਗੇ ਆ ਦੀਪ ਸੈਣੀ ਨੇ ਜਿਹੜਾ ਜਿਹੜੀ ਇਹਨਾਂ ਨੇ ਗੱਲ ਹੋਈ 27 ਲੱਖ ਦੇ ਵਿੱਚ ਟੰਨ ਹੋਈ ਵੇਸਟੇਜ ਆ ਤੇਰੇ ਪਰ ਉਹ ਨੂੰ ਅਸੀਂ ਭੇਜ ਦਾਂਗੇ ਜਦੋਂ ਇਹ ਗੱਲ ਹੋ ਗਈ ਕਲੀਅਰ ਹੋ ਗਈ ਉਸ ਤੋਂ ਬਾਅਦ ਇਹ ਨਹੀਂ ਕਿਹਾ ਵੀ ਕਿ ਸਾਨੂੰ ਪੈਸੇ ਸ਼ੋਅ ਕਰੋ 25 ਲੱਖ ਰੁਪਿਆ ਉਹ ਉਹਨੂੰ ਇੱਥੇ ਮੈਂ ਬੁਲਾ ਲਿਆ ਦੀਵਕ ਪ੍ਰਸਾਣੀ ਨੂੰ ਇਤੇ ਜਸ਼ਨ ਹੋਟਲ ਦੇ ਕੋਲ ਉੱਥੇ ਬੁਲਾ ਕੇ ਇਹ ਨਹੀਂ ਕੀ ਕੀਤਾ ਵੀ ਬੀਜਾ ਤਾਂ ਕੋਈ ਲੱਗਾ ਨਹੀਂ ਸੀਗਾ ਇਹ ਨਹੀਂ ਪਹਿਲੇ ਹੀ ਇਹਨਾਂ ਦੀ ਮਨਸਾ ਸੀ ਕਿ ਵੀ ਪੈਸੇ ਖੋਣੇ ਹੈਗੇ ਆ ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ ਇਹ ਨਹੀਂ ਇਹ ਜਿਹੜਾ ਆਪਣੇ ਪਿਸਟਲ ਸੀਗਾ ਡੰਮੀ ਪਿਸਟਲ ਸੀਗਾ ਇਹ ਤੇ ਇਹ ਦਿਖਾ ਕੇ ਇਹਦੀ ਮਤਲਬ ਉਹਦੇ ਕੋਲ 26 ਲੱਖ ਰੁਪਏ ਸੀਗਾ ਜਿਹੜਾ ਕਿ ਇਹਨੇ ਉਸ ਮੌਕੇ ਤੇ ਕੋਲਿਆ ਉਹਦੇ ਕੋਲ ਉਹ ਤੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਅਬਰਾਮਦ ਕਰ ਲਏ ਹੈਗੇ ਆ ਨਾਲ ਪਿਸਤਲ ਜਿਹੜਾ ਹੈਗਾ ਬਰਾਮਦ ਸਰ ਰਹਿਣ ਵਾਲੇ ਕਿੱਥੋਂ ਦੇ ਸੱਚ ਆ ਇਹ ਰਹਿਣ ਵਾਲੇ ਹੈਗਾ ਇੱਕ ਤਾਂ ਹੈਗਾ ਭੱਪੜ ਦਾ ਇੱਕ ਕੋਟਲੇ ਦਾ ਰਹਿਣਾ ਇੱਕ ਸਰਹੰਦਾ ਦਾ ਰਹਿਣਾ ਇੱਕ ਆਪਣੇ ਅੰਲਾਸੂ ਹੁੰਦੇ ਹੈ ਸਰ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅੰਜਾਮ ਦਿੱਤਾ ਹੈ ਜੀ ਹਾਂ ਜੀ ਇਹਨਾਂ ਤੇ ਜਿਹੜਾ ਹੈਗਾ ਬੂਟਾ ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ ਜਿਹੜਾ ਸੁਤਵੀਰ ਆ ਇਹਦੇ ਪਹਿਲੇ ਵੀ ਇਹ ਨਾਬੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ ਇਹ ਤੇ ਪਹਿਲੇ ਵੀ ਖੋ ਦਾ ਪਰਚਾ ਦਰਜ ਹੈਗਾ ਹਾਂ ਜੀ ਸਰ ਇਹਨਾਂ ਨੇ ਪੌਣੇ 12 ਵਜੇ ਰਾਤ ਨੂੰ ਬੁਲਾਇਆ ਸੀਗਾ ਇਹਨਾਂ ਦੀ ਕੋਈ ਮਨਛਾ ਪੂਰੀ ਇਹਨਾਂ ਦੀ ਮਨਛਾ ਇਹ ਸੀ ਕਿ ਬਈ ਕੋਈ ਖੋ ਕਰਦੀ ਹੈਗੀ ਜਿਹੜੇ ਇਹਦੇ ਪੈਸੇ ਹੈਗੇ ਆ ਕੰਨੀਚਨ ਰਿਮਾਰਡ ਦੀ ਆਬਾ ਇਹਦਾ 2 ਦਿਨ ਦਾ ਰਿਮਾਰਡ ਕੱਲ ਪੇਸ਼ ਕਰਾਂਗੇ ਸਰ ਇਹਨਾਂ ਦੇ ਵਿੱਚ ਹੋਰ ਵੀ ਕੋਈ ਸੁਰੱਖ ਮਿਲ ਸਕਦੇ ਆ ਇਹਨਾਂ ਦੇ ਕੋਲ ਹਾਂ ਪੁੱਛ ਕੇ ਜੀ ਕਹਾ ਰਿਮਾਰਡ ਤੇ ਕੋਈ ਹੋਰ ਪਰਮਾਰਡ ਲੱਗ ਹੋਰ ਵੀ ਪੁੱਛ ਕੇ ਸਰ ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਨਾਲ ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ ਜੇਤੇ ਨਹੀਂ ਖੋਹ ਕੀਤੀ ਹੈਗੀ ਤੇ ਉਸ ਤੇ ਨੰਬਰ ਜਿਹੜਾ ਸੀਗਾ ਜਿਹੜਾ origignal ਸੀ ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਜੀ ਸਰ ਵੀਜ਼ਾ ਹਬ ਇਹਨਾਂ ਦਾ ਰਾਜਪੁਰੇ 'ਚ ਵੀ ਸੀਗਾ? ਹਾਂਜੀ। ਵੀਜ਼ਾ ਹਬ ਇਹਨਾਂ ਦਾ ਰਾਜਪੁਰੇ ਵੀ ਸੀਗਾ ਕੋਈ ਦਫ਼ਤਰ ਇਹਨਾਂ ਦਾ? ਨਹੀਂ ਦਫ਼ਤਰ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਆਪਣੇ ਅਮਨੂਰ ਰੋਡ ਤੇ ਗੁਵਿੰਦਗੜ੍ਹ ਦੇ ਵਿੱਚ ਹੈਗਾ ਸ਼ੋਅ ਕਰਦਾ ਹੈ। ਸਰ ਕੀ ਕਹਿਣਾ ਚਾਹੋਗੇ ਜਿਹੜੀ ਹੈ ਜੀ ਲੁੱਟਾ ਕਰਦੇ ਆ ਜਾਂ ਫਿਰ ਇਹਨਾਂ ਕੈਸ਼ ਲੈ ਕੇ ਚਲੇ ਜਾਂਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ? ਬਸ ਇਹੀ ਆ ਵੀ ਜਿਹੜੇ ਇਹ ਠੱਗ ਏਜੰਟ ਆ ਇਹਨਾਂ ਦੇ ਮਤਲਬ ਸचेਤ ਰਹਿਣ ਲੋਕ ਤੇ ਇਹ ਮੇਰਾ ਤਾਂ ਇਹੀ ਕਹਿਣਾ ਹੈ ਵੀ ਇਹੋ ਜਿਹੇ ਚਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਨਾ ਠੀਕ ਹੈ। ਬាទ। ਥੈਂਕ ਯੂ।